ਆਖਿਰਕਾਰ ਉਡੀਕਦਿਆਂ ਉਡੀਕਦਿਆਂ ਉਹ ਦਿਨ ਵੀ ਆ ਹੀ ਗਿਆ ਜਿਹਦੀ ਅਸੀਂ ਚਿਰਾਂ ਤੋਂ ਤਾਂਘ ਕਰ ਰਹੇ ਸੀ। ਮੈਂ, ਮੇਰੀ ਪਤਨੀ, ਦੋਵੇਂ ਬੱਚੇ ਨਵੇਂ-ਨਵੇਂ ਕੱਪੜੇ ਪਾ ਕੇ ਰਿੰਕੂ ਦੇ ਜਨਮ ਦਿਨ ਤੇ ਪਹੁੰਚਣ ਲਈ ਘਰੋਂ ਚੱਲ ਪਏ। 15 ਕੁ ਮਿੰਟ ਦਾ ਰਸਤਾ ਪੈਦਲ ਤੈਅ ਕਰਕੇ ਅਸੀਂ ਰੇਲਵੇ ਸਟੇਸ਼ਨ ਤੇ ਪਹੁੰਚ ਗਏ। ਰੇਲ ਗੱਡੀ ਆਉਣ ਵਿੱਚ ਹਜੇ ਅੱਧਾ ਘੰਟਾ ਬਾਕੀ ਸੀ, ਪਰ ਬੱਚਿਆਂ ਨੂੰ ਸਬਰ ਕਿੱਥੇ? ਉਹ ਬਾਰ-ਬਾਰ ਅਜਿਹੇ ਸਵਾਲ ਕਰੀ ਜਾਣ, ਪਾਪਾ ਜੀ, ਗੱਡੀ ਇੰਨੀ ਲੇਟ ਕਿਉਂ ਆ? ਪਾਪਾ, ਆਪਾਂ ਬੱਸ ਤੇ ਨਹੀਂ ਜਾ ਸਕਦੇ? ਪਾਪਾ, ਪਾਪਾ, ਜੇਕਰ ਤੁਸੀਂ ਸਾਨੂੰ ਰਿੰਕੂ ਵੀਰ ਦੇ ਜਨਮ ਦਿਨ ਤੇ ਸਮੇਂ ਸਿਰ ਨਾ ਪਹੁੰਚਾਇਆ ਤਾਂ ਮੈਂ ਤੁਹਾਡੇ ਨਾਲ ਕੱਟੀ ਪਾ ਦੂੰਗੀ। ਬੱਚਿਆਂ ਲਈ ਇੱਕ ਇੱਕ ਮਿੰਟ ਬਤੀਤ ਕਰਨਾ ਔਖਾ ਹੋ ਰਿਹਾ ਸੀ। ਰੇਲਵੇ ਇਨਕੁਆਰੀ ਤੋਂ ਪਤਾ ਕੀਤਾ ਕਿ ਗੱਡੀ ਅੱਧਾ ਘੰਟਾ ਹੋਰ ਲੇਟ ਆ। ਗੱਡੀ ਹੋਰ ਲੇਟ ਹੋਣ ਕਾਰਨ ਉਹਨਾਂ ਦਾ ਸਬਰ ਦਾ ਪਿਆਲਾ ਹੋਰ ਉਛਲ ਗਿਆ। ਉਹਨਾਂ ਦੇ ਜਿੱਦ ਕਰਨ ਤੇ ਮੈਂ ਰੇਲਵੇ ਦੀਆਂ ਟਿਕਟਾਂ ਵਾਪਸ ਕਰਤੀਆਂ ਤੇ ਅਸੀਂ ਬੱਸ ਸਟੈਂਡ ਵੱਲ ਚੱਲ ਪਏ। ਤੇ non stop Bathinda, non stop Bathinda conductor ਦੀਆਂ ਆਵਾਜ਼ਾਂ ਦੂਰ ਤੋਂ ਸੁਣਾਈ ਦੇਣ ਲੱਗ ਪਈਆਂ। ਰਾਜੂ ਤੇ ਰਿੰਮੀ ਦੀ ਖੁਸ਼ੀ ਦਾ ਤਾਂ ਕੋਈ ਟਿਕਾਣਾ ਹੀ ਨਾ ਰਿਹਾ। ਬੱਸ ਤਿਆਰ ਖੜ੍ਹੀ ਸੀ। ਬੱਸ ਵਿੱਚ ਬੈਠਣ ਦੀ ਦੇਰ ਸੀ ਕਿ ਕੰਡਕਟਰ ਨੇ ਵਿਸਲ ਮਾਰੀ ਤੇ ਬੱਸ ਆਪਣੀ ਮੰਜ਼ਿਲ ਵੱਲ ਦੌੜਨੀ ਸ਼ੁਰੂ ਹੋ ਗਈ। ਸ਼ਹਿਰ ਦੀ ਭੀੜ ਭੜੱਕੇ ਵਾਲੀਆਂ ਥਾਵਾਂ ਲੰਘ ਕੇ ਡਰਾਈਵਰ ਨੇ ਬੱਸ ਇੰਨੀ ਤੇਜ਼ ਚਲਾਈ ਕਿ ਹਵਾ ਨਾਲ ਗੱਲਾਂ ਕਰਨ ਲੱਗ ਪਈ। ਐਵੇਂ ਲੱਗਦਾ ਸੀ ਕਿ ਜਿਵੇਂ ਉਸ ਨੂੰ ਸਾਡਾ ਬਠਿੰਡਾ ਰਿੰਕੂ ਦੇ ਜਨਮ ਦਿਨ ਤੇ ਪਹੁੰਚਣ ਦੀ ਤੀਬਰਤਾ ਦਾ ਅਹਿਸਾਸ ਹੋਵੇ। ਪਰ ਸਾਡੇ ਬੱਚਿਆਂ ਦੇ ਮਨ ਦੀ ਗਤੀ ਬੱਸ ਦੀ ਗਤੀ ਨਾਲੋਂ ਵੀ ਤੇਜ਼ ਸੀ, ਕਿਉਂਕਿ ਉਹਨਾਂ ਦੇ ਮਨ ਬਠਿੰਡੇ ਪਹੁੰਚ ਚੁੱਕੇ ਸੀ। ਜਦੋਂ ਕਿਤੇ ਡਰਾਈਵਰ ਬ੍ਰੇਕ ਲਾਉਂਦਾ ਤਾਂ ਬੱਚਿਆਂ ਦੀ ਬਠਿੰਡੇ ਵੱਲ ਲੱਗੀ ਲਿਵ ਵੀ ਉਖੜ ਜਾਂਦੀ। ਉਹ ਸਵਾਲ ਕਰਦੇ, ਪਾਪਾ, ਸਾਡੇ ਮਾਸੜ ਜੀ ਤਾਂ ਬੜੇ ਵੱਡੇ ਅਫਸਰ ਨੇ, ਕੀ ਉਹ ਵੀ ਵੀਰੇ ਰਿੰਕੂ ਦਾ ਜਨਮ ਦਿਨ ਆਪਣੇ ਵਾਂਗ ਮਨਾਉਣਗੇ ਜਾਂ ਕਿਸੇ ਹੋਰ ਤਰ੍ਹਾਂ ਨਾਲ? ਮੈਂ ਬੱਚਿਆਂ ਨੂੰ ਦੱਸਦਾ, ਉਹ ਬੇਟਾ, ਤੁਹਾਡੇ ਮਾਸੜ ਜੀ ਕੋਈ ਛੋਟੇ-ਮੋਟੇ ਬੰਦੇ ਨਹੀਂ ਹੈਗੇ, ਬਿਜਲੀ ਬੋਰਡ ਵਿੱਚ SDO ਲੱਗੇ ਹੋਏ ਨੇ। ਆਪਾਂ ਨੂੰ ਤਾਂ ਉਹਨਾਂ ਤੇ ਮਾਣ ਹੀ ਬਹੁਤ ਹੈ। ਜਨਮ ਦਿਨ ਕਿਵੇਂ ਮਨਾਉਣਗੇ, ਇਹਦੇ ਬਾਰੇ ਤਾਂ ਤੁਹਾਨੂੰ ਉੱਥੇ ਜਾ ਕੇ ਹੀ ਪਤਾ ਲੱਗੂਗਾ। ਇਸੇ ਤਰ੍ਹਾਂ ਗੱਲਾਂ ਬਾਤਾਂ ਕਰਦਿਆਂ ਕਰਦਿਆਂ 7 ਵੱਜ ਗਏ ਤੇ ਅਸੀਂ ਬਠਿੰਡੇ ਪਹੁੰਚ ਗਏ। ਬੱਸ ਸਟੈਂਡ ਤੋਂ ਥਰਮਲ ਕਲੋਨੀ ਲਈ ਰਿਕਸ਼ਾ ਕਰ ਲਿਆ। ਰਿਕਸ਼ੇ ਤੇ ਜਾਂਦੇ ਹੋਇਆਂ ਸੜਕ ਦੇ ਖੱਬੇ ਸੱਜੇ ਖੜ੍ਹੇ ਦਰੱਖਤ ਤੇ ਹੋਰ ਵੇਲ ਬੂਟੇ ਰਿੰਕੂ ਦੇ ਜਨਮ ਦਿਨ ਕਾਰਨ ਸਾਡਾ ਸਵਾਗਤ ਕਰਦੇ ਮਹਿਸੂਸ ਹੋ ਰਹੇ ਸੀ। ਸਾਨੂੰ ਪਤਾ ਹੀ ਨਾ ਲੱਗਿਆ ਕਿ ਕਦੋਂ ਥਰਮਲ ਕਲੋਨੀ ਆ ਗਈ ਤੇ ਰਿਕਸ਼ੇ ਤੋਂ ਉਤਰ ਕੇ ਸਾਡੇ ਕਦਮ ਕਾਹਲੀ ਕਾਹਲੀ ਮੇਰੇ ਸਾਡੂ ਸਾਹਿਬ ਦੀ ਟਾਈਪ 3 ਵਿੱਚ ਸਥਿਤ ਕੋਠੀ ਵੱਲ ਚੱਲਣੇ ਸ਼ੁਰੂ ਹੋ ਗਏ। ਸਾਨੂੰ ਕਿਸੇ ਤੋਂ ਉੱਥੇ ਕੋਠੀ ਬਾਰੇ ਪੁੱਛਣ ਦੀ ਲੋੜ ਵੀ ਨਾ ਪਈ।
ਕਿਉਂਕਿ ਦੂਰੋਂ ਹੀ ਲਿਸ਼ਕਾਰੇ ਮਾਰਦੇ ਰੰਗ ਬਿਰੰਗੀ ਰੌਸ਼ਨੀ ਵਾਲੇ ਚਮਕਦੇ ਬੱਲਬਾਂ ਰਾਹੀਂ ਤਿਆਰ ਕੀਤੇ welcome ਨੇ ਸਾਡੀਆਂ ਅੱਖਾਂ ਚੁੰਧਿਆ ਦਿੱਤੀਆਂ ਸੀ। ਉੱਥੇ ਖੜ੍ਹੀਆਂ ਮਰੂਤੀ ਕਾਰਾਂ, ਜਿਪਸੀਆਂ, ਹੀਰੋ ਹੋਂਡੇ, ਕਾਵਾਸਾਕੀ, ਮੋਟਰਸਾਈਕਲ, ਸਕੂਟਰਾਂ ਆਦਿ ਦੀ ਤਾਂ ਕੋਈ ਗਿਣਤੀ ਨਹੀਂ ਸੀ ਕਰ ਸਕਦਾ। ਇਹ ਨਜ਼ਾਰਾ ਵੇਖ ਕੇ ਅਸੀਂ ਬੇਸ਼ੁਮਾਰ ਖੁਸ਼ ਹੋਏ। ਮੇਰੇ ਸਾਡੂ ਸਾਹਿਬ ਦੀ ਕੋਠੀ ਦੇ ਬਾਹਰ ਇੱਕ ਬਹੁਤ ਵੱਡਾ ਤੇ ਕੀਮਤੀ ਸ਼ਾਮਿਆਨਾ ਲੱਗਿਆ ਹੋਇਆ ਸੀ। ਪੰਡਾਲ ਇਸ ਤਰ੍ਹਾਂ ਸਜਿਆ ਹੋਇਆ ਸੀ ਕਿ ਜਿਵੇਂ ਕਿਸੇ ਰਾਜੇ ਦੇ ਮੁੰਡੇ ਦੀ ਸ਼ਾਦੀ ਦਾ ਸਮਾਗਮ ਹੋਵੇ। ਪੰਡਾਲ ਵਿੱਚ ਮੇਰੇ ਸਾਡੂ ਮਾਨ ਸਾਹਿਬ ਦੇ ਮਹਿਕਮੇ ਦੇ ਛੋਟੇ ਵੱਡੇ ਅਫਸਰ ਸਾਰੇ ਗਰਮ ਸੂਟ ਪਾਈ ਟਾਈਆਂ ਵਿੱਚ ਸਜੇ ਹੋਏ ਬੈਠੇ ਸੀ ਤੇ ਉਹਨਾਂ ਦੀਆਂ ਪਤਨੀਆਂ ਵੀ ਕੀਮਤੀ ਤੋਂ ਕੀਮਤੀ ਸੂਟ ਬੂਟ ਪਾ ਕੇ, ਸਾੜੀਆਂ ਪਹਿਨ ਕੇ, ਪੂਰਾ ਹਾਰ ਸ਼ਿੰਗਾਰ ਕਰਕੇ ਦੁਲਹਨਾਂ ਵਾਂਗ ਲੱਗਦੀਆਂ ਦਿਖਾਈ ਦਿੰਦੀਆਂ। ਪਰ ਸਾਡੀਆਂ ਨਜ਼ਰਾਂ ਤਾਂ ਬੜੀ ਬੇਸਬਰੀ ਨਾਲ ਮੇਰੇ ਸਨਮਾਨਯੋਗ ਸਾਡੂ ਮਾਨ ਸਾਹਿਬ, ਮੇਰੀ ਸਾਲੀ ਤੇ ਉਹਨਾਂ ਦੇ ਸਪੁੱਤਰ ਰਿੰਕੂ ਦੀ ਭਾਲ ਕਰ ਰਹੀਆਂ ਸਨ। ਹੋਰ ਅੱਗੇ ਗਏ ਤਾਂ ਅਪ ਟੂ ਡੇਟ ਅਫਸਰਾਂ ਤੇ ਉਹਨਾਂ ਦੀਆਂ ਫੈਸ਼ਨੇਬਲ ਪਤਨੀਆਂ ਵਿਚਕਾਰ ਘਿਰੇ ਹੋਏ ਮੇਰੇ ਸਾਡੂ, ਸਾਲੀ ਤੇ ਰਿੰਕੂ ਨਜ਼ਰ ਆ ਹੀ ਗਏ। ਮੇਰੀ ਸਾਲੀ ਨੂੰ ਦੇਖ ਕੇ ਮੈਨੂੰ ਯਕੀਨ ਹੀ ਨਹੀਂ ਸੀ ਆ ਰਿਹਾ ਕਿ ਉਹ ਮੇਰੀ ਸਾਲੀ ਮੀਨਾ ਹੀ ਹੈ ਜਾਂ ਕੋਈ ਸਵਰਗ ਤੋਂ ਉਤਰੀ ਹੋਈ ਕੋਈ ਅਪਸਰਾ। ਜਦੋਂ ਅਸੀਂ ਉਹਨਾਂ ਦੇ ਹੋਰ ਕਰੀਬ ਆਏ ਤਾਂ ਉਹਨਾਂ ਸਾਰਿਆਂ ਨੇ ਸਾਡੇ ਵੱਲ ਸਰਸਰੀ ਜਿਹੀ ਨਜ਼ਰ ਨਾਲ ਦੇਖਿਆ ਤੇ ਅਸੀਂ ਉਹਨਾਂ ਨੂੰ ਸਤਿ ਸ਼੍ਰੀ ਅਕਾਲ ਬੁਲਾਈ, ਪਰ ਪਤਾ ਨਹੀਂ ਕਿਉਂ ਉਹਨਾਂ ਨੇ ਸਤਿ ਸ਼੍ਰੀ ਅਕਾਲ ਦਾ ਜਵਾਬ ਇੱਕ ਝੂਠੀ ਮੁਸਕਰਾਹਟ ਬੁੱਲ੍ਹਾਂ ਤੇ ਲਿਆ ਕੇ ਹੌਲੀ ਜਿਹੀ ਕੀਤਾ ਤੇ ਉਹਨਾਂ ਦੀ ਇਹੀ ਪਹਿਲੀ ਮੁਲਾਕਾਤ ਨੇ ਸਾਡਾ ਦਮ ਜਿਹਾ ਘੁੱਟ ਦਿੱਤਾ। ਅਸੀਂ ਤਾਂ ਇਹ ਸੋਚਿਆ ਸੀ ਕਿ ਉਹ ਸਾਨੂੰ ਦੇਖ ਕੇ ਸਾਡੇ ਕੋਲ ਭੱਜੇ ਆਉਣਗੇ ਤੇ ਪਿਆਰ ਨਾਲ ਗਲਵੱਕੜੀ ਪਾ ਕੇ ਮਿਲਣਗੇ ਤੇ ਮੇਰੇ ਬੱਚਿਆਂ ਨੂੰ ਗੋਦ ਵਿੱਚ ਲੈ ਲੈਣਗੇ, ਪਰ ਐਨੇ ਨੂੰ ਮੇਰੇ ਸਾਡੂ ਸਾਹਿਬ ਦੇ ਕਿਸੇ ਦੋਸਤ ਨੇ ਕਿਹਾ, "ਮਾਨ ਸਾਹਿਬ, ਸਮਾਂ ਬਹੁਤ ਹੋ ਚੁੱਕਿਆ ਹੈ, ਇਸ ਲਈ ਹੁਣ ਜਨਮ ਦਿਨ ਦੀ ਕਾਰਵਾਈ ਸ਼ੁਰੂ ਕੀਤੀ ਜਾਵੇ।" ਸਾਨੂੰ ਬਿਲਕੁਲ ਅਣਗੌਲਿਆਂ ਕਰਕੇ ਮੇਰੇ ਸਾਡੂ ਸਾਹਿਬ ਦਾ ਸਾਰਾ ਪਰਿਵਾਰ ਰਿੰਕੂ ਦੇ ਜਨਮ ਦਿਨ ਦੇ ਸਮਾਗਮ ਵਿੱਚ ਮਗਨ ਹੋ ਗਿਆ। ਹੋਰ ਤਾਂ ਹੋਰ, ਜਦੋਂ ਮੇਰੇ ਦੋਵੇਂ ਬੱਚੇ ਰਿੰਕੂ ਨੂੰ ਜਨਮ ਦਿਨ ਦੀ ਵਧਾਈ ਦੇਣ ਗਏ ਤਾਂ ਉਸ ਨੇ ਵੀ ਉਹਨਾਂ ਦੇ ਨਾਲ ਸਿਰਫ ਹੈਲੋ ਹੈਲੋ ਕਹਿ ਕੇ ਹੱਥ ਹੀ ਮਿਲਾਏ ਤੇ ਤੁਰੰਤ ਹੀ ਉਹ ਮਾਨ ਸਾਹਿਬ ਦੇ ਅਮੀਰ ਦੋਸਤਾਂ ਦੇ ਬੱਚਿਆਂ ਨਾਲ ਪਤਾ ਨਹੀਂ ਕਿਹੜੀਆਂ ਜ਼ਰੂਰੀ ਗੱਲਾਂ ਕਰਨ ਵਿੱਚ ਮਗਨ ਹੋ ਗਿਆ। ਜਨਮ ਦਿਨ ਦੀ ਕਾਰਵਾਈ ਸ਼ੁਰੂ ਹੋ ਚੁੱਕੀ ਸੀ। ਮੇਰੀ ਸਾਲੀ ਸਾਹਿਬਾ ਨੇ ਆਪਣੀ ਭੈਣ ਯਾਨੀ ਕਿ ਮੇਰੀ ਪਤਨੀ ਨਾਲ ਕੋਈ ਵੀ ਸਲਾਹ ਮਸ਼ਵਰਾ ਕਰਨਾ ਵੀ ਜ਼ਰੂਰੀ ਨਹੀਂ ਸਮਝਿਆ ਤੇ ਨਾ ਹੀ ਮੇਰੇ ਸਾਡੂ ਸਾਹਿਬ ਨੇ ਮੇਰੇ ਨਾਲ ਕੋਈ ਗੱਲਬਾਤ ਕੀਤੀ। ਇੱਥੋਂ ਤੱਕ ਕਿ ਉਸ ਨੇ ਉੱਥੇ ਪਹੁੰਚੇ ਹੋਏ ਦੋਸਤਾਂ ਮਿੱਤਰਾਂ ਨਾਲ, ਅਫਸਰਾਂ ਨਾਲ ਮੇਰੀ ਜਾਣ ਪਹਿਚਾਣ ਕਰਾਉਣ ਦੀ ਵੀ ਜ਼ਰੂਰਤ ਨਾ ਸਮਝੀ। ਮੈਂ, ਮੇਰੀ ਪਤਨੀ ਤੇ ਦੋਵੇਂ ਬੱਚੇ ਪੰਡਾਲ ਵਿੱਚ ਇੱਕ ਪਾਸੇ ਇਸ ਤਰ੍ਹਾਂ ਬੇਦਿਲੀ ਨਾਲ ਬੈਠ ਗਏ ਜਿਵੇਂ ਅਸੀਂ ਕਿਸੇ ਖੁਸ਼ੀ ਦੇ ਸਮਾਗਮ ਦੀ ਥਾਂ ਕਿਸੇ ਦੇ ਘਰ ਅਫਸੋਸ ਕਰਨ ਗਏ ਹੋਈਏ।
ਮੇਰੀ ਸੋਚਾਂ ਦੀ ਲੜੀ ਨੂੰ ਮੇਰੇ ਸਾਡੂ ਸਾਹਿਬ ਨੇ ਆ ਕੇ ਇੱਕਦਮ ਤੋੜ ਦਿੱਤਾ, ਜਦੋਂ ਉਹਨੇ ਮੇਰੀ ਬਾਂਹ ਫੜ ਲਈ ਤੇ ਇੱਕ ਪਾਸੇ ਲਿਜਾ ਕੇ ਕਹਿਣ ਲੱਗਿਆ, ਬਲਬੀਰ, ਇੱਕ ਮਿੰਟ ਗੱਲ ਸੁਣੀਂ। ਤੂੰ ਮਾਈਂਡ ਨਾ ਕਰੀਂ ਬਲਵੀਰ, ਮੈਂ ਆਪਣੇ ਦੋਸਤਾਂ ਨਾਲ ਤੇਰੀ ਇੰਟਰੋਡਕਸ਼ਨ ਇਸ ਕਰਕੇ ਨਹੀਂ ਕਰਾਈ ਕਿਉਂਕਿ ਤੂੰ ਇੱਕ ਛੋਟੀ ਪੋਸਟ ਤੇ ਲੱਗਿਆ ਹੋਇਆ ਤੇ ਮੈਂ ਇੱਕ ਸਬ ਡਿਵੀਜ਼ਨਲ ਆਫੀਸਰ ਹਾਂ। ਜੇ ਮੈਂ ਮੇਰੇ ਇੰਜੀਨੀਅਰ ਅਫਸਰਾਂ ਨਾਲ ਤੇਰੀ ਇੰਟਰੋਡਕਸ਼ਨ ਕਰਵਾਉਣਾ ਤਾਂ ਮੇਰੀ ਪੋਜੀਸ਼ਨ ਬੜੀ ਡਾਊਨ ਹੋ ਜਾਂਦੀ ਹੈ। ਤੈਨੂੰ ਕੀ ਦੱਸਾਂ, ਇੱਥੇ ਤਾਂ ਬੋਰਡ ਦੇ ਐਕਸੀਅਨ, ਐਸਈ, ਵੱਡੇ ਵੱਡੇ ਠੇਕੇਦਾਰ ਆਏ ਹੋਏ ਨੇ। ਤੂੰ ਬੁਰਾ ਨਾ ਮੰਨੀਂ, ਇਹ ਮੇਰੀ ਇੱਜ਼ਤ ਦਾ ਸਵਾਲ ਆ। ਐਨਾ ਕਹਿ ਕੇ ਉਹ ਤਾਂ ਆਪਣੇ ਮਹਿਮਾਨਾਂ ਦੀ ਖਾਤਰਦਾਰੀ ਵਿੱਚ ਰੁੱਝ ਗਿਆ, ਪਰ ਉਹਦੇ ਮੂੰਹੋਂ ਨਿਕਲੇ ਲਫ਼ਜ਼ ਮੈਨੂੰ ਕਿੱਲਾਂ ਵਾਂਗ ਚੁੱਭ ਗਏ। ਮੇਰੀਆਂ ਅੱਖਾਂ ਅੱਗੇ ਹਨੇਰਾ ਛਾ ਗਿਆ। ਅੱਖਾਂ ਵਿੱਚ ਹੰਝੂ ਆਪ ਮੁਹਾਰੇ ਨਿਕਲ ਆਏ, ਪਰ ਮੈਂ ਆਪਣੇ ਹੰਝੂਆਂ ਨੂੰ ਉੱਥੇ ਪਹੁੰਚੇ ਮਹਿਮਾਨਾਂ ਦੀਆਂ ਨਜ਼ਰਾਂ ਤੋਂ ਬਚਾਉਂਦਾ ਹੋਇਆ ਆਪਣੇ ਪਰਿਵਾਰ ਕੋਲ ਚਲਾ ਗਿਆ। ਮੈਂ ਸੋਚਿਆ ਕਿ ਜੇ ਮੈਂ ਸੇਵਾਦਾਰ ਲੱਗਿਆ ਹੋਇਆ ਤਾਂ ਹੀ ਉਸਨੇ ਮੇਰੀ ਇੰਨੀ ਬੇਇੱਜ਼ਤੀ ਕੀਤੀ ਆ। ਮੇਰੀਆਂ ਗੱਲ੍ਹਾਂ ਉੱਪਰੋਂ ਟਪਕੇ ਹੋਏ ਹੰਝੂਆਂ ਨੂੰ ਮੇਰੀ ਪਤਨੀ ਸਮਝ ਗਈ ਸੀ। ਉਸਨੇ ਕਿਹਾ, ਦੇਖੋ ਜੀ, ਇੱਥੇ ਆ ਕੇ ਤਾਂ ਭੈਣ ਜੀ ਹੋਰਾਂ ਨੇ ਆਪਣੀ ਬਹੁਤ ਹਦਕ ਕੀਤੀ ਆ। ਸਾਥੋਂ ਹੁਣ ਹੋਰ ਹਦਕ ਨਹੀਂ ਸਹਾਰੀ ਜਾਂਦੀ। ਮੈਨੂੰ ਕੀ ਪਤਾ ਸੀ ਕਿ ਮੇਰੀ ਸਕੀ ਭੈਣ ਸਾਡੇ ਨਾਲ ਬੇਗਾਨਿਆਂ ਵਾਂਗ ਸਲੂਕ ਕਰੂਗੀ। ਕਹਿੰਦਿਆਂ ਕਹਿੰਦਿਆਂ ਉਹਦਾ ਠਾਠਾਂ ਮਾਰਦਾ ਦਰਿਆ ਦਿਲ ਵੀ ਉਛਾਲੇ ਬਿਨਾਂ ਨਾ ਰਹਿ ਸਕਿਆ। ਉਸਨੇ ਸਿਸਕੀਆਂ ਭਰਦਿਆਂ ਕਿਹਾ, ਚਲੋ ਆਪਾਂ ਹੁਣੇ ਚੱਲਦੇ ਆਂ ਵਾਪਸ। ਮੇਰਾ ਤਾਂ ਇੱਥੇ ਦਮ ਘੁੱਟਣ ਲੱਗ ਪਿਆ। ਭਾਵੇਂ ਰਾਤ ਕਿਸੇ ਬੱਸ ਅੱਡੇ ਜਾਂ ਸਟੇਸ਼ਨ ਤੇ ਕਿਉਂ ਨਾ ਕੱਟਣੀ ਪਵੇ। ਇਹ ਸਭ ਕੁਝ ਹੋਣ ਦੇ ਬਾਵਜੂਦ ਵੀ ਮੈਂ ਉਹਨੂੰ ਸਮਝਾਇਆ, ਭਲੀਏ ਲੋਕੇ, ਇਸ ਸਮੇਂ ਆਪਣਾ ਇੱਥੋਂ ਜਾਣਾ ਕਿਸੇ ਵੀ ਤਰ੍ਹਾਂ ਠੀਕ ਨਹੀਂ ਹੋਊਗਾ। ਗਮ ਨੂੰ ਅੰਦਰ ਰੱਖਣ ਦੀ ਜ਼ਰੂਰਤ ਆ ਬਸ। ਜਿਵੇਂ ਕਿਵੇਂ ਰਾਤ ਕੱਟ ਲਈਏ, ਕੱਲ੍ਹ ਸਵੇਰੇ ਚੱਲਾਂਗੇ। ਸਾਡੇ ਬੱਚੇ ਵੀ ਸਭ ਕੁਝ ਭਾਂਪ ਰਹੇ ਸੀ। ਮੇਰੀ ਬੇਟੀ ਨੇ ਤਾਂ ਆਪਣੀ ਮੰਮੀ ਤੋਂ ਪੁੱਛ ਹੀ ਲਿਆ, ਮੰਮੀ, ਮਾਸੀ ਜੀ ਆਪਾਂ ਨੂੰ ਫੰਕਸ਼ਨ ਵਿੱਚ ਕਿਉਂ ਨਹੀਂ ਰਲਾਉਂਦੇ ਨਾਲ? ਤਾਂ ਮੇਰੀ ਪਤਨੀ ਨੇ ਉਸ ਨੂੰ ਇਹ ਕਹਿ ਕੇ ਸੰਤੁਸ਼ਟ ਕਰਨ ਦੀ ਕੋਸ਼ਿਸ਼ ਕੀਤੀ, ਬੇਟਾ, ਤੇਰੀ ਮਾਸੀ ਜੀ ਹੁਣ ਵੱਡੇ ਲੋਕ ਬਣ ਗਏ, ਇਸੇ ਕਰਕੇ ਪੁੱਤ ਉਹ ਹੁਣ ਆਪਾਂ ਨੂੰ ਆਪਣੇ ਵਿੱਚ ਨਹੀਂ ਰਲਾਉਂਦੇ। ਕੁਝ ਸਮੇਂ ਬਾਅਦ ਕੇਕ ਕੱਟਣ ਦੀ ਰਸਮ ਸ਼ੁਰੂ ਹੋਈ। ਰਿੰਕੂ ਨੇ ਜਦੋਂ ਕੇਕ ਕੱਟਿਆ ਤਾਂ ਪੰਡਾਲ "Happy birthday to you, happy birthday to you" ਆਵਾਜ਼ਾਂ ਨਾਲ ਤਾੜੀਆਂ ਸਮੇਤ ਗੂੰਜਣ ਲੱਗ ਪਿਆ। ਬਸ ਫੇਰ ਕੀ ਸੀ, ਆਏ ਹੋਏ ਮਹਿਮਾਨਾਂ ਤੇ ਰਿੰਕੂ ਦੇ ਦੋਸਤਾਂ ਨੇ ਵੰਨ ਸਵੰਨੇ ਤੋਹਫੇ ਦੇਣੇ ਸ਼ੁਰੂ ਕਰ ਦਿੱਤੇ। ਹਰ ਤੋਹਫਾ ਕੀਮਤੀ ਤੋਂ ਕੀਮਤੀ ਸੀ। ਵੇਖਦਿਆਂ ਹੀ ਵੇਖਦਿਆਂ ਤੋਹਫਿਆਂ ਤੇ ਨੋਟਾਂ ਦੇ ਢੇਰ ਲੱਗ ਪਏ, ਜਿਨ੍ਹਾਂ ਨੂੰ ਦੇਖ ਕੇ ਮੇਰਾ ਸਾਡੂ ਤੇ ਸਾਲੀ ਫੁੱਲੇ ਨਹੀਂ ਸੀ ਸਮਾ ਰਹੇ। ਵਿਚਾਰੀ ਪਤਨੀ ਤਾਂ ਆਪਣੇ ਭਾਣਜੇ ਲਈ ਬੜੀਆਂ ਰੀਝਾਂ ਤੇ ਸੱਧਰਾਂ ਨਾਲ ਪਿਓਰ ਉੱਨ ਦਾ ਸਵੈਟਰ ਆਪਣੇ ਹੱਥਾਂ ਨਾਲ ਬੁਣ ਕੇ ਲਿਆਈ ਸੀ, ਜੋ ਕਿ ਉਸ ਨੂੰ ਹੋਰਾਂ ਵਿਅਕਤੀਆਂ ਵੱਲੋਂ ਦਿੱਤੇ ਤੋਹਫਿਆਂ ਦੇ ਮੁਕਾਬਲੇ ਤੁੱਛ ਜਿਹਾ ਜਾਪਿਆ।
ਪਰ ਫਿਰ ਵੀ ਉਸਨੇ ਦਲੇਰੀ ਕਰਕੇ ਹੱਥੀਂ ਬੁਣਿਆ ਉਹ ਸਵੈਟਰ ਤੇ 101 ਰੁਪਇਆ ਰਿੰਕੂ ਨੂੰ ਦੇਣ ਚਲੀ ਗਈ। ਪਰ ਮਿਸਿਜ਼ ਮਾਨ ਨੇ ਇਹ ਕਹਿ ਕੇ ਸਾਡਾ ਤੋਹਫ਼ਾ ਵਾਪਸ ਮੋੜਤਾ ਕਿ ਰਹਿਣ ਦੇ, ਇਹਦੀ ਕੀ ਲੋੜ ਆ, ਤੁਸੀਂ ਆ ਗਏ ਇਹੀ ਕਾਫੀ ਆ, ਤੋਹਫ਼ਿਆਂ ਨੂੰ ਤਾਂ ਤੁਸੀਂ ਦੇਖ ਹੀ ਲਿਆ ਕਿੰਨੇ ਹੋ ਗਏ। ਇਹਨਾਂ ਲਫ਼ਜ਼ਾਂ ਨੇ ਮੇਰੀ ਪਤਨੀ ਤੇ ਬਲਦੀ ਤੇ ਤੇਲ ਪਾਉਣ ਦਾ ਕੰਮ ਕੀਤਾ। ਉਹ ਮੇਰੇ ਕੋਲ ਆ ਕੇ ਰੋਣ ਹੀ ਲੱਗ ਪਈ। ਥੋੜ੍ਹੇ ਚਿਰ ਬਾਅਦ ਇੱਕ ਵੇਟਰ ਸਾਡੇ ਕੋਲ ਆਇਆ ਤੇ ਗਰਮਾ-ਗਰਮ ਕੌਫੀ ਦੇ ਕੱਪ ਸਾਡੇ ਹੱਥਾਂ 'ਚ ਫੜਾ ਕੇ ਝਿਜਕਦਿਆਂ ਹੋਇਆਂ ਉਸ ਨੇ ਮੇਰੀ ਪਤਨੀ ਤੋਂ ਪੁੱਛ ਹੀ ਲਿਆ, ਭੈਣ ਜੀ, ਤੁਸੀਂ ਬੀਬੀ ਜੀ ਦੇ ਭੈਣ ਨਹੀਂ ਲੱਗਦੇ? ਤੁਹਾਡੀ ਸ਼ਕਲ ਬਿਲਕੁਲ ਉਹਨਾਂ ਵਰਗੀ ਆ। ਇਹਦੇ ਜਵਾਬ ਵਿੱਚ ਮੇਰੀ ਪਤਨੀ ਨੇ ਹਾਂ 'ਚ ਥੋੜ੍ਹਾ ਜਿਹਾ ਸਿਰ ਹਿਲਾਇਆ ਤੇ ਜਾਣ ਲੱਗਿਆਂ ਫਿਰ ਪੁੱਛਣ ਲੱਗਿਆ, ਤੇ ਫਿਰ ਤੁਸੀਂ ਇੱਥੇ ਇੱਕ ਪਾਸੇ ਵੱਖਰੇ ਜਿਹੇ ਹੋ ਕੇ ਕਿਉਂ ਬੈਠੇ ਹੋ? ਤੁਹਾਨੂੰ ਤਾਂ ਆਪਣੀ ਭੈਣ ਦੇ ਨਾਲ ਹੋ ਕੇ ਸਾਰੇ ਕੰਮ ਧੰਦੇ ਦੀ ਨਿਗਰਾਨੀ ਕਰਨੀ ਚਾਹੀਦੀ ਸੀ। ਹੁਣ ਪਾਰਟੀ ਦਾ ਦੌਰ ਹੋਰ ਗਰਮ ਹੋ ਗਿਆ। ਪਾਰਟੀ ਵਿੱਚ ਖਾਣ ਪੀਣ ਦੀਆਂ ਭਿੰਨ-ਭਿੰਨ ਆਈਟਮਾਂ ਰੱਖੀਆਂ ਹੋਈਆਂ ਸੀ। ਮਹਿਮਾਨ ਪੁਰਸ਼ਾਂ ਵਾਲੇ ਪਾਸੇ ਵਿਸਕੀ ਦਾ ਦੌਰ ਚੱਲ ਰਿਹਾ ਸੀ। ਪ੍ਰੀਮੀਅਮ ਸਕੌਚ ਵਿਸਕੀ ਦੀਆਂ ਪੇਟੀਆਂ ਦੀਆਂ ਪੇਟੀਆਂ ਖਾਲੀ ਹੋਣ ਲੱਗ ਪਈਆਂ। ਦੇਖਦੇ ਦੇਖਦੇ ਔਰਤਾਂ, ਮਰਦਾਂ ਤੇ ਬੱਚਿਆਂ ਨੇ ਡਿਸਕੋ ਡਾਂਸ ਕਰਨਾ ਸ਼ੁਰੂ ਕਰਤਾ। ਸ਼ਰਾਬ ਤੋਂ ਇਲਾਵਾ roasted chicken, chilli chicken, fried chicken, ਕਈ ਤਰ੍ਹਾਂ ਦੇ ਮੀਟ ਮਹਿਮਾਨਾਂ ਦੀ ਸੇਵਾ ਲਈ ਰੱਖੇ ਹੋਏ ਸੀ। ਐਨਾ ਰੌਣਕ ਵਾਲਾ ਤੇ ਸ਼ਾਹੀ ਨਾਨ ਵਾਲਾ ਫੰਕਸ਼ਨ ਹੁੰਦਿਆਂ ਹੋਇਆਂ ਵੀ ਸਾਡੇ ਲਈ ਐਵੇਂ ਸੀ ਜਿਵੇਂ ਕਿਸੇ ਬੀਆਬਾਨ ਜੰਗਲ ਵਿੱਚ ਅਸੀਂ ਇਕੱਠੇ ਹੋਈਏ। ਖੈਰ, ਜਿਵੇਂ ਜਿਵੇਂ ਅਸੀਂ ਰਾਤ ਕੱਟ ਹੀ ਲਈ। ਅਗਲੇ ਦਿਨ ਸਵੇਰੇ 7 ਵੱਜ ਚੁੱਕੇ ਸੀ, ਪਰ ਮਾਨ ਸਾਹਿਬ ਦਾ ਪਰਿਵਾਰ ਤੇ ਰਾਤ ਦੇ ਸਮਾਰੋਹ ਨੂੰ ਕਾਫੀ ਦੇਰ ਤੱਕ ਚਲਾਉਣ ਵਾਲੇ ਸਾਰੇ ਵਿਅਕਤੀ ਹਜੇ ਸੁੱਤੇ ਪਏ ਸੀ। ਅਸੀਂ ਕਿਸੇ ਨੂੰ ਵੀ ਜਗਾ ਕੇ ਉਹਨਾਂ ਦੀ ਨੀਂਦ ਖਰਾਬ ਕਰਨੀ ਠੀਕ ਨਾ ਸਮਝੀ ਤੇ ਬੱਸ ਅੱਡੇ ਪਹੁੰਚ ਕੇ ਬੱਸ ਰਾਹੀਂ ਆਪਣੇ ਸ਼ਹਿਰ ਪਹੁੰਚ ਕੇ ਸੁੱਖ ਦਾ ਸਾਹ ਲਿਆ। ਸਮਾਂ ਆਪਣੀ ਚਾਲ ਚੱਲਦਾ ਰਿਹਾ। 5 ਸਾਲ ਬੀਤ ਗਏ। ਬਠਿੰਡੇ ਵਿੱਚ ਹੋਈ ਜਨਮਦਿਨ ਵਾਲੀ ਘਟਨਾ ਨੇ ਸਾਨੂੰ ਝੰਜੋੜ ਕੇ ਰੱਖ ਦਿੱਤਾ ਸੀ। ਦਰਜਾ 4 ਦੀ ਮੇਰੀ ਨੌਕਰੀ ਤੋਂ ਮੈਨੂੰ ਹੁਣ ਨਫ਼ਰਤ ਹੋ ਗਈ ਸੀ। ਮੇਰੀ ਇੱਛਾ ਸ਼ੁਰੂ ਤੋਂ ਸੀ IAS ਕਰਕੇ DC ਬਣਨ ਦੀ। BA ਪਹਿਲੀ ਡਿਵੀਜ਼ਨ ਵਿੱਚ ਪਾਸ ਤਾਂ ਕੀਤੀ ਸੀ, ਪਰ ਪਰਿਵਾਰ ਦੇ ਗੁਜ਼ਾਰੇ ਲਈ ਮੈਂ ਸੇਵਾਦਾਰ ਦੀ ਅਸਾਮੀ ਲੈਣ ਤੇ ਕੋਈ ਸ਼ਰਮ ਮਹਿਸੂਸ ਨਹੀਂ ਸੀ ਕੀਤੀ। ਪਰ ਬਠਿੰਡੇ ਵਾਲੀ ਘਟਨਾ ਨੇ ਮੇਰੇ ਦਿਨ ਰਾਤ ਦਾ ਚੈਨ ਖੋਹ ਲਿਆ ਸੀ। ਪਰ ਮਨ ਦੇ ਕਿਸੇ ਕਿਸੇ ਪਾਸੇ ਲੁਕੀ ਹੋਈ IAS ਬਣਨ ਦੀ ਸਦਰ ਮੈਨੂੰ ਪੂਰਾ ਹੌਸਲਾ ਦਿੰਦੀ। ਇੱਕ ਵਾਰ ਮੈਂ IAS ਪ੍ਰੀਖਿਆ ਵਿੱਚ ਫੇਲ ਹੋ ਚੁੱਕਿਆ ਸੀ ਤੇ ਚੌਥੀ ਵਾਰ ਹਿੰਮਤ ਕਰਕੇ ਫਿਰ ਪ੍ਰੀਖਿਆ ਦਿੱਤੀ। ਮੇਰੀ ਪਤਨੀ ਤੇ ਮੇਰੇ ਬੱਚਿਆਂ ਨੇ ਮੇਰਾ ਪੂਰਾ ਪੂਰਾ ਸਾਥ ਦਿੱਤਾ। ਰਾਤ ਨੂੰ ਪੜ੍ਹਦਿਆਂ ਹੋਇਆਂ ਰਾਤ ਦੇ 12-12, 1-1 ਵਜੇ ਮੇਰੀ ਪਤਨੀ ਮੈਨੂੰ ਬੜੇ ਪਿਆਰ ਨਾਲ ਚਾਹ ਪਿਲਾਉਂਦੀ। ਦੋਵੇਂ ਬੱਚੇ ਪਰਮਾਤਮਾ ਨੂੰ ਹੱਥ ਜੋੜ ਕੇ ਮੇਰੀ ਕਾਮਯਾਬੀ ਲਈ ਅਰਦਾਸਾਂ ਕਰਦੇ। ਸ਼ਾਇਦ ਉਹਨਾਂ ਦੀ ਸੇਵਾ ਤੇ ਦੁਆ ਰੰਗ ਲਿਆਈ ਸੀ।
ਇਸ ਵਾਰ ਮੈਂ IAS ਦੀ ਪ੍ਰੀਖਿਆ ਵਿੱਚ ਪਾਸ ਹੋ ਗਿਆ ਸੀ ਤੇ ਇੰਟਰਵਿਊ ਵਿੱਚ ਸਿਲੈਕਸ਼ਨ ਵੀ ਹੋ ਗਈ। ਸਿਲੈਕਟ ਹੋਇਆਂ ਨੂੰ ਹਜੇ 2 ਮਹੀਨੇ ਵੀ ਨਹੀਂ ਸੀ ਹੋਏ ਕਿ ਜਦੋਂ ਮੇਰੇ ਬਠਿੰਡੇ ਦੇ ਡਿਪਟੀ ਕਮਿਸ਼ਨਰ ਦੇ ਆਰਡਰ ਆ ਗਏ। ਆਰਡਰ ਲੈ ਕੇ ਜਦੋਂ ਮੈਂ ਘਰ ਪਹੁੰਚਿਆ ਤਾਂ ਮੇਰੀ ਪਤਨੀ ਤੇ ਬੱਚਿਆਂ ਦੀ ਖੁਸ਼ੀ ਦੀ ਕੋਈ ਸੀਮਾ ਨਹੀਂ ਸੀ ਰਹੀ। ਦੋਵੇਂ ਬੱਚੇ ਆਪਸ ਵਿੱਚ ਬਹਿਸਣ ਲੱਗ ਪਏ। ਬੇਟਾ ਰਾਜੂ ਕਹਿੰਦਾ, "ਪਾਪਾ, ਪਰਮਾਤਮਾ ਨੇ ਮੇਰੀ ਅਰਦਾਸ ਸੁਣੀ ਆ, ਤਾਂ ਤੁਸੀਂ ਪਾਸ ਹੋਏ ਹੋ।" ਝੱਟ ਬੇਟੀ ਰਿੰਮੀ ਵੀ ਬੋਲ ਪਈ, "ਨਹੀਂ ਨਹੀਂ ਪਾਪਾ, ਮੈਂ ਹਰ ਰੋਜ਼ ਆਪਣੀ ਰੋਟੀ ਚੋਂ ਇੱਕ ਰੋਟੀ ਪਰਮਾਤਮਾ ਲਈ ਰੱਖਦੀ ਸੀ ਕਿ ਫਿਰ ਮੇਰੀ ਬੇਨਤੀ ਕਰਦੀ ਸੀ ਮੈਂ ਕਿ ਮੇਰੇ ਪਾਪਾ DC ਬਣ ਜਾਣ, ਇਸ ਲਈ ਪਰਮਾਤਮਾ ਨੇ ਮੇਰੀ ਬੇਨਤੀ ਮੰਨੀ ਆ।" ਮੈਨੂੰ ਡਿਪਟੀ ਕਮਿਸ਼ਨਰ ਬਣਿਆ ਹਜੇ ਇੱਕ ਮਹੀਨਾ ਵੀ ਨਹੀਂ ਸੀ ਹੋਇਆ ਕਿ ਇੱਕ ਦਿਨ ਮੇਰੇ PA ਨੇ ਵਿਜ਼ਟਰਜ਼ ਯਾਨੀ ਕਿ ਮੁਲਾਕਾਤੀਆਂ ਵੱਲੋਂ ਭੇਜੀਆਂ ਗਈਆਂ ਸਲਿੱਪਾਂ ਮੈਨੂੰ ਦਿੱਤੀਆਂ। ਮੈਂ ਇੱਕ ਇੱਕ ਕਰਕੇ ਸਾਰੀਆਂ ਤੇ ਨਜ਼ਰ ਮਾਰਨੀ ਸ਼ੁਰੂ ਕੀਤੀ, ਪਰ ਇੱਕ ਸਲਿੱਪ ਤੇ ਆ ਕੇ ਮੈਂ ਚਕਾਚੌਂਧ ਹੋ ਗਿਆ, ਕਿਉਂਕਿ ਉਸ ਤੇ ਲਿਖਿਆ ਹੋਇਆ ਸੀ RS ਮਾਨ, ਉਪ ਮੰਡਲ ਅਫਸਰ ਬਠਿੰਡਾ। ਕਮਿਸ਼ਨਰ ਸਾਹਿਬ ਵੱਲੋਂ ਬੁਲਾਈ ਇੱਕ ਜ਼ਰੂਰੀ ਮੀਟਿੰਗ ਤੇ ਜਾਣ ਕਰਕੇ ਮੈਂ ਕਾਹਲੀ ਵਿੱਚ ਹੋਣ ਕਾਰਨ ਸਿਰਫ 4-5 ਵਿਅਕਤੀਆਂ ਨੂੰ ਸਮਾਂ ਦੇ ਸਕਿਆ ਸੀ ਤੇ ਬਾਕੀ ਸਾਰਿਆਂ ਨੂੰ ਸਮੇਤ ਇੰਜੀਨੀਅਰ RS ਮਾਨ ਸਾਹਿਬ ਅਗਲੇ ਦਿਨ ਮਿਲਣ ਦਾ ਸੁਨੇਹਾ ਦੇ ਦਿੱਤਾ। ਜਦੋਂ ਮੈਂ ਮੀਟਿੰਗ ਤੇ ਜਾਣ ਲਈ ਕਾਰ ਵਿੱਚ ਚੜ੍ਹਨ ਲੱਗਿਆ ਤਾਂ ਅਚਾਨਕ ਮੇਰੇ ਨੇੜੇ ਖੜ੍ਹੇ ਉਸ ਇੱਜ਼ਤ ਵਾਲੇ ਬੰਦੇ RS ਮਾਨ ਤੇ ਮੇਰੀ ਨਜ਼ਰ ਪਈ ਤਾਂ ਉਹ ਮੈਨੂੰ ਦੇਖ ਕੇ ਬੌਂਦਲ ਜਿਹੇ ਗਿਆ। ਸ਼ਾਇਦ ਉਹਨੂੰ ਯਕੀਨ ਹੀ ਨਹੀਂ ਸੀ ਆ ਰਿਹਾ ਕਿ ਮੈਂ ਵੀ ਕਦੇ DC ਲੱਗ ਸਕਦਾ। ਨਾ ਉਸਨੇ ਹੁਣ ਗਰਮ ਸੂਟ ਪਾਇਆ ਹੋਇਆ ਸੀ ਤੇ ਨਾ ਹੀ ਗਲ ਵਿੱਚ ਟਾਈ ਤੇ ਨਾ ਹੀ ਉਹ ਅਫਸਰੀ ਰੋਬ ਸ਼ੋਬ ਸੀ। ਉਹ ਜੱਕੋ ਤੱਕੀ ਵਿੱਚ ਮੇਰੇ ਨਜ਼ਦੀਕ ਆਉਣ ਲੱਗ ਪਿਆ। ਮੇਰੇ ਕੋਲ ਪਹੁੰਚਣ ਤੋਂ ਪਹਿਲਾਂ ਹੀ ਉਹ ਮੇਰੇ ਸਿਕਿਉਰਿਟੀ ਸਟਾਫ ਦੀ ਝਾੜ ਝੰਬ ਦਾ ਸ਼ਿਕਾਰ ਹੋ ਗਿਆ ਸੀ। "ਓਏ, ਕਿੱਧਰ ਮੂੰਹ ਚੁੱਕੀ ਤੁਰਿਆ ਆਉਂਦਾ? ਤੈਨੂੰ ਪਤਾ ਨਹੀਂ ਗੱਡੀ ਵਿੱਚ DC ਸਾਹਿਬ ਬੈਠੇ ਨੇ?" ਸਿਕਿਉਰਿਟੀ ਵਾਲਿਆਂ ਨੂੰ ਮੇਰੇ ਵੱਲੋਂ ਆਦੇਸ਼ ਦੇਣ ਤੇ ਉਸ ਨੂੰ ਮੇਰੇ ਕੋਲ ਆਉਣ ਦੀ ਆਗਿਆ ਮਿਲ ਗਈ, ਪਰ ਫਿਰ ਵੀ ਉਹ ਮੇਰੇ ਵੱਲ ਦੇਖਦਾ ਹੀ ਰਹਿ ਗਿਆ ਤੇ ਪੁੱਛਿਆ, "ਇਹ ਮੇਰੀਆਂ ਅੱਖਾਂ ਕਿਤੇ ਧੋਖਾ ਤਾਂ ਨਹੀਂ ਖਾ ਰਹੀਆਂ? ਕੀ ਤੁਸੀਂ ਸੱਚਮੁੱਚ DC ਬਣ ਗਏ? ਇਹ ਕਿਵੇਂ ਹੋ ਗਿਆ? ਤੁਸੀਂ ਤਾਂ..." ਉਸ ਨੂੰ ਸ਼ਾਇਦ ਮੇਰੇ DC ਬਣਨ ਤੇ ਯਕੀਨ ਨਹੀਂ ਸੀ ਹੋ ਰਿਹਾ। ਮੈਂ ਬਹੁਤ ਨਿਮਰਤਾ ਨਾਲ ਕਿਹਾ, "ਮੇਰੇ ਕੋਲ ਸਮਾਂ ਨਹੀਂ ਹੈ, ਮੈਂ ਕਮਿਸ਼ਨਰ ਸਾਹਿਬ ਵੱਲੋਂ ਬੁਲਾਈ ਮੀਟਿੰਗ ਤੇ ਜਾਣਾ ਹੈ, ਛੇਤੀ ਦੱਸੋ ਕੀ ਪ੍ਰੋਬਲਮ ਆ?" ਉਹ ਕਹਿਣ ਲੱਗਾ, "ਵੀਰ ਜੀ, ਤੁਹਾਨੂੰ ਕੀ ਦੱਸਾਂ, ਮੈਂ ਤਾਂ ਬਹੁਤ ਵੱਡੀ ਮੁਸੀਬਤ ਵਿੱਚ ਫਸ ਗਿਆ। ਵਿਜੀਲੈਂਸ ਸਟਾਫ ਨੇ ਮੈਨੂੰ ਰਿਸ਼ਵਤ ਦੇ ਕੇਸ ਵਿੱਚ ਫਸਾਤਾ। ਬਿਜਲੀ ਬੋਰਡ ਨੇ ਮੈਨੂੰ ਨੌਕਰੀ ਤੋਂ ਵੀ ਸਸਪੈਂਡ ਕਰਤਾ। ਜਮ੍ਹਾਂ ਕੀਤਾ ਹੋਇਆ ਸਾਰਾ ਰੁਪਇਆ ਮੈਂ ਪਾਣੀ ਵਾਂਗ ਵਹਾ ਚੁੱਕਿਆ, ਪਰ ਫਿਰ ਵੀ ਮੇਰਾ ਕੇਸ ਠੀਕ ਨਹੀਂ ਹੋਇਆ। ਨਵੀਂ ਖਰੀਦੀ ਮਰੂਤੀ ਕਾਰ ਵੀ ਵਿਕ ਗਈ। ਬਾਕੀ ਸਾਰਾ ਹਾਲ ਮੈਂ ਤੁਹਾਨੂੰ ਤੁਹਾਡੀ ਕੋਠੀ ਆ ਕੇ ਦੱਸੂੰਗਾ।"
ਮੈਨੂੰ ਕੀ ਪਤਾ ਸੀ ਕਿ ਮੇਰਾ ਆਪਣਾ ਵੀਰ ਡੀਸੀ ਬਣ ਗਿਆ, ਨਹੀਂ ਤਾਂ ਇਹੋ ਜਿਹੀ ਨੌਬਤ ਆਉਂਦੀ ਹੀ ਨਾ। ਤੁਸੀਂ ਵੀ ਡੀਸੀ ਬਣਨ ਬਾਰੇ ਸਾਨੂੰ ਕੋਈ ਸੂਚਨਾ ਨਹੀਂ ਨਾ ਦਿੱਤੀ। ਸਾਡੂ ਦਾ ਰਿਸ਼ਤਾ ਤਾਂ ਭਰਾ ਵਾਲਾ ਹੁੰਦਾ ਹੈ। ਇਸ ਤੋਂ ਪਹਿਲਾਂ ਕਿ ਉਹ ਅੱਗੇ ਕੁਝ ਕਹਿੰਦਾ, ਮੈਂ ਉਸ ਵਿਜ਼ਟਰ ਯਾਨੀ ਕਿ ਸਾਡੂ ਸਾਹਿਬ ਨੂੰ ਕਹਿ ਕੇ ਆਪਣੇ ਡਰਾਈਵਰ ਨੂੰ ਗੱਡੀ ਚਲਾਉਣ ਦਾ ਇਸ਼ਾਰਾ ਕੀਤਾ। ਮਾਨ ਸਾਹਿਬ, ਅੱਜ ਮੇਰੀ ਵੀ ਇੱਜ਼ਤ ਦਾ ਸਵਾਲ ਆ। ਸਿਕਿਉਰਿਟੀ ਵਾਲੇ ਕਦੇ ਮੇਰੇ ਵੱਲ, ਕਦੇ ਉਸ ਇੱਜ਼ਤ ਵਾਲੇ ਬੰਦੇ ਵੱਲ ਸਵਾਲੀਆ ਨਜ਼ਰਾਂ ਨਾਲ ਤੱਕਦੇ ਰਹੇ ਤੇ ਮੇਰੀ ਗੱਡੀ ਉਸ ਤੇ ਮਿੱਟੀ ਦੀ ਧੂੜ ਪਾ ਕੇ ਕਮਿਸ਼ਨਰ ਸਾਹਿਬ ਦੀ ਕੋਠੀ ਵੱਲ ਰਵਾਨਾ ਹੋ ਗਈ ਸੀ। ਪੈਸਿਆਂ ਤੇ ਔਕਾਤ ਦੇਖ ਕੇ ਰਿਸ਼ਤੇ ਨਿਭਾਉਣ ਵਾਲੇ ਲੋਕਾਂ ਨਾਲ ਅਜਿਹਾ ਹੀ ਹੋਣਾ ਚਾਹੀਦਾ ਹੈ। ਮਾਨ ਵਰਗੇ ਬਹੁਤ ਸਾਰੇ ਤੁਹਾਡੇ ਆਸ-ਪਾਸ ਵੀ ਰਿਸ਼ਤੇਦਾਰ ਹੋਣਗੇ ਜੋ ਸਿਰਫ ਤੁਹਾਡੇ ਰੁਤਬੇ ਜਾਂ ਤੁਹਾਡੇ ਪੈਸੇ ਨੂੰ ਸਲਾਮਾਂ ਕਰਦੇ ਨੇ। ਸਾਡੂ ਵੱਲੋਂ ਸਾਡੂ ਨੂੰ ਔਕਾਤ ਦਿਖਾਉਣ ਦਾ ਇਹ ਰਸਤਾ ਤੁਹਾਨੂੰ ਕਿਵੇਂ ਦਾ ਲੱਗਿਆ ਜੀ? ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ ਤੇ ਜੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਮਿਲਦੇ ਹਾਂ ਜੀ ਇੱਕ ਹੋਰ ਵੱਖਰੀ ਜਿਹੀ ਤੇ ਨਵੀਂ ਜਿਹੀ ਕਹਾਣੀ ਦੇ ਨਾਲ। ਧੰਨਵਾਦ।